Lok Sabha elections ਦਾ ਅੱਜ ਆਖਰੀ ਗੇੜ ਹੈ ਔਰ ਹੁਸ਼ਿਆਰਪੁਰ ਵਿਖੇ ਇਸ ਸਮੇਂ ਮੌਜੂਦ ਔਰ Vijay Sampla ਨੇ vote ਜਿਹੜੀ ਉਹ ਆਪਣੀ ਕਾਸਟ ਕੀਤੀ ਹੈ, ਤਾਂ ਗੱਲਬਾਤ ਕਰਦੇ ਹਾਂ। Sampla ਜੀ, ਕਿਸ ਤਰੀਕੇ ਦਾ ਅਹਿਸਾਸ ਹੁੰਦਾ ਹੈ vote ਪੋਲ ਕਰਕੇ ਹੁਣ ਤੁਸੀਂ ਆ ਗਏ ਹੋ ਵਾਪਸ, ਉੱਥੇ ਲੋਕ ਜਿਹੜੇ ਆ ਵਿਚਰੇ ਹੋ, ਕਿਸ ਤਰੀਕੇ ਦਾ ਅਹਿਸਾਸ?
ਨਹੀਂ, ਕਿਉਂਕਿ vote ਸਾਡਾ ਪਾਉਣ ਦਾ ਅਧਿਕਾਰ ਹੈ ਇੱਕ, ਕਿਉਂਕਿ ਵੋਟਾਂ ਨੂੰ ਅਸੀਂ ਇੱਕ ਉਤਸਵ ਦੇ ਇਸ ਅੱਜ ਦੇ ਨੂੰ ਇਹ ਇਸ ਪਰਵ ਨੂੰ ਅਸੀਂ ਇੱਕ ਉਤਸਵ ਦੇ ਰੂਪ ਦੇ ਵਿੱਚ ਮਨਾ ਰਹੇ ਹਾਂ, ਕਿਉਂਕਿ vote ਪਾਉਣਾ ਜਿਹੜਾ ਲੋਕਤੰਤਰਿਕ ਮਰਿਆਦਾਵਾਂ ਨੂੰ ਅਤੇ ਲੋਕਤੰਤਰ ਦੀ ਮਜ਼ਬੂਤੀ ਦੇ ਲਈ vote ਪਾਉਣਾ ਬਹੁਤ ਜ਼ਰੂਰੀ ਹੈ ਔਰ ਇਹ ਹਰ ਇੱਕ ਨਾਗਰਿਕ ਨੂੰ ਪਾਉਣ ਜਾਣਾ ਚਾਹੀਦਾ। ਔਰ ਸਾਡੀ ਪਾਰਟੀ ਨੇ ਮੇਰਾ ਖਿਆਲ 3 ਦਿਨ ਤੋਂ ਲਗਾਤਾਰ ਇਹੀ ਪ੍ਰਚਾਰ ਸ਼ੁਰੂ ਚੱਲ ਰਿਹਾ ਸੀ ਕਿ vote ਪਾਉਣ ਲਈ ਸਾਰੇ ਜ਼ਰੂਰ। ਔਰ ਤੁਸੀਂ ਹੈਰਾਨ ਹੋਵੋਗੇ ਕਿ ਸਵੇਰੇ 5 ਵਜੇ ਜਿਹੜਾ ਵਾਇਸ ਕਾਲ ਦੇ ਮਾਧਿਅਮ ਦੇ ਨਾਲ ਸਾਨੂੰ ਮੈਸੇਜ ਆਉਣੇ ਸੀ, ਨੱਡਾ ਜੀ ਦਾ ਮੈਸੇਜ ਆਉਣਾ ਸ਼ੁਰੂ ਹੋ ਗਿਆ ਸੀ ਕਿ ਸਵੇਰੇ vote ਪਾਉਣਾ ਸ਼ੁਰੂ ਕਰ। ਸੋ ਸਾਰਿਆਂ ਨੂੰ ਪਾਰਟੀ ਨੇ ਇਹ ਕਿਹਾ ਸੀ ਕਿ vote ਜਿਹੜਾ ਹੈ vote ਪਾਉਣ ਲਈ ਬੂਥ ਤੱਕ ਜ਼ਰੂਰ ਜਾਓ। ਨਿਸੰਦੇਹ ਕਿ ਪਾਰਟੀਆਂ ਆਪਣੇ ਆਪਣੇ ਪੱਖ ਦੇ ਲਈ vote ਪਾਉਣ ਲਈ ਕਹਿੰਦੀਆਂ, ਪਰ ਭਾਰਤੀ ਜਨਤਾ ਪਾਰਟੀ ਨੇ ਸਾਰਿਆਂ ਨੂੰ ਆਹਵਾਨ ਕੀਤਾ ਹੈ ਕਿ ਘੱਟੋ ਘੱਟ ਤੁਸੀਂ vote ਕਿਹਨੂੰ ਪਾਉਣੀ ਹੈ ਤਾਂ ਬਾਅਦ ਤੁਹਾਡੀ ਆਪਣੀ ਇੱਛਾ ਹੈ, ਪਰ ਬੂਥ ਤੱਕ ਜ਼ਰੂਰ ਜਾਇਓ। ਇਹ ਕਹਿਣ ਦੇ ਲਈ ਵੀ ਭਾਰਤੀ ਜਨਤਾ ਪਾਰਟੀ ਨੇ ਆਪਣਾ ਫਰਜ਼ ਜਿਹੜਾ ਉਹ ਨਿਭਾਇਆ। ਇਹ ਵੱਡੀ ਗੱਲ।
ਲੰਮਾ ਤਜਰਬਾ ਤੁਹਾਡਾ ਸਿਆਸਤ ਦੇ ਵਿੱਚ ਹੋ ਚੁੱਕਿਆ ਹੈ। BJP ਜਿੱਤਣ ਤੋਂ ਬਾਅਦ ਕਿਹੜੇ ਨਵੇਂ ਉਪਰਾਲੇ ਨੇ, ਕਿਹੜਾ ਵਿਜ਼ਨ ਲੈ ਕੇ punjab ਦੇ ਵਿੱਚ ਆਵੇਗੀ?
ਦੇਖੋ, ਪਹਿਲਾ ਸਭ ਤੋਂ ਵੱਡਾ ਤਾਂ ਜਿਹੜਾ ਵਿਜ਼ਨ ਹੈ ਉਹ ਬੜਾ ਕਲੀਅਰ ਕੀਤਾ ਹੈ ਮੋਦੀ ਜੀ ਨੇ ਵੀ ਔਰ ਅਮਿਤ ਸ਼ਾਹ ਜੀ ਨੇ ਵੀ ਔਰ ਬਾਕੀ ਸਾਰੇ ਜਿੰਨੇ ਵੀ ਨੇਤਰਤਵ, ਕਿ punjab ਜਿਹੜਾ ਆ ਉਹ ਨਸ਼ਿਆਂ ਦੀ ਗਰਦ ਦੇ ਵਿੱਚ ਬਹੁਤ ਗਿਆ, ਉਹ ਬਹੁਤ ਨਸ਼ਿਆਂ 'ਚ ਜਿਹੜਾ ਡੁੱਬ ਚੁੱਕਾ ਹੈ ਔਰ ਇਹਨੂੰ ਮੁਕਤ ਕਰਨਾ ਬਹੁਤ ਜ਼ਰੂਰੀ ਹੈ। ਔਰ ਇਸ ਕਰਕੇ ਤੁਸੀਂ ਦੇਖਿਆ ਸੁਣਿਆ ਹੋਣਾ ਕਿ ਅਮਿਤ ਸ਼ਾਹ ਜੀ ਨੇ ਵੀ, ਜੋਗੀ ਜੀ ਦੇ ਵੀ ਭਾਸ਼ਣ ਜਾਂ ਅਮਿਤ ਸ਼ਾਹ ਜੀ ਦਾ, ਉਹਦੇ ਮੋਦੀ ਜੀ ਦਾ ਵੀ, ਉਹਨਾਂ ਸਾਰਿਆਂ ਨੇ ਕਿਹਾ ਕਿ ਅਸੀਂ punjab ਦੇ ਵਿੱਚ ਜਿਹੜੀ ਨੈਸ਼ਨਲ ਜਿਹੜੀ ਆ ਨਾਰਕੋਟਿਕ ਬਿਊਰੋ ਜਿਹੜੀ ਆ ਉਹਨੂੰ ਇੱਥੇ ਨਾਰਕੋਟਿਕ ਜਿਹੜੀ ਬਿਊਰੋ ਆ ਉਹਨੂੰ ਇੱਥੇ ਉਹਦੇ ਆਫਿਸ ਹਰ ਜ਼ਿਲ੍ਹੇ 'ਚ ਖੋਲ੍ਹਾਂਗੇ। ਭਾਵ ਇਸ ਮਾਮਲੇ 'ਚ ਜਿਹੜੀ ਸਰਕਾਰ ਹੁਣ ਕੇਂਦਰ ਜਿਹੜੀ ਆ ਸੀਰੀਅਸ ਗੰਭੀਰਤਾ ਨਾਲ ਐਕਸ਼ਨ ਲੈਗੀ, ਕਿਉਂਕਿ punjab ਜਿਹੜਾ ਆ ਬਹਾਦਰਾਂ ਦੀ ਧਰਤੀ ਹੈ, punjab ਸੂਰਵੀਰਾਂ ਦੀ ਧਰਤੀ ਹੈ ਔਰ ਬਾਰਡਰ ਏਰੀਆ। ਜਿੰਨੀਆਂ ਵੀ ਬਾਰਡਰ ਤੋਂ ਸਾਡੇ 'ਤੇ ਕੋਈ ਹਮਲੇ ਹੋਏ, ਉਹਨਾਂ ਦਾ ਸਾਹਮਣਾ ਅਗਰ ਕਿਸੇ ਨੇ ਕੀਤਾ ਤਾਂ ਪੰਜਾਬੀਆਂ ਨੇ ਸਭ ਤੋਂ ਮੋਹਰੇ ਹੋ ਕੇ ਕੀਤਾ। ਸੋ ਇਹਨੂੰ ਪਹਿਲਾਂ ਤਾਂ ਪੰਜਾਬੀਆਂ ਦੀ ਜਵਾਨੀ ਨੂੰ ਬਚਾਉਣਾ ਬਹੁਤ ਜ਼ਰੂਰੀ ਹੈ। ਦੂਸਰਾ, ਨੌਜਵਾਨਾਂ ਨੂੰ ਰੁਜ਼ਗਾਰ ਦੇ ਜਿਹੜੇ ਆ ਉਹ ਸਾਧਨ ਉਪਲਬਧ ਕਰਾਉਣੇ ਜ਼ਰੂਰੀ ਹੈ। ਔਰ ਤੀਸਰਾ, ਉਹਨਾਂ ਦੀ ਜਿਹੜੀ ਸੁਰੱਖਿਆ, ਸੋਸ਼ਲ ਸੁਰੱਖਿਆ ਜਿਹੜੀ ਹੁਣ ਬਜ਼ੁਰਗਾਂ ਦੇ ਲਈ ਵੀ 70 ਸਾਲ ਤੋਂ ਉੱਪਰ ਜਿੰਨੇ ਵੀ ਆ, ਉਹ ਚਾਹੇ ਕਿਸੇ ਵੀ ਉਹ ਕਮਿਊਨਿਟੀ 'ਚ ਹੋਵੇ, ਉਹਨਾਂ ਦਾ ਕੋਈ ਵੀ ਮੰਨ ਲਓ ਆਰਥਿਕ ਤੌਰ 'ਤੇ ਕਿਸੇ ਤਰ੍ਹਾਂ ਦਾ ਵੀ ਕੋਈ ਬੰਦਿਸ਼ ਨਹੀਂ ਹੈ ਵੀ ਇੰਨਾ ਉਹਦਾ ਹੋਣਾ ਚਾਹੀਦਾ। ਜਿਹੜਾ ਵੀ 70 ਸਾਲ ਤੋਂ ਟੱਪ ਗਿਆ, ਉਹ ਆਯੁਸ਼ਮਾਨ ਦੀ ਉਹ ਜਿਹੜੀ ਧਾਰਾ ਦੇ ਵਿੱਚ ਆਏਗਾ। ਔਰ ਜਿਸ ਤਰ੍ਹਾਂ ਮੋਦੀ ਜੀ ਨੇ ਕਿਹਾ ਕਿ ਹਰ ਬੇਘਰੇ ਨੂੰ ਘਰ, ਹਰ ਘਰ ਦੇ ਵਿੱਚ ਨਲ ਤੇ ਜਲ, ਔਰ ਹਰ ਘਰ ਦੇ ਵਿੱਚ ਗੈਸ ਦਾ ਕਨੈਕਸ਼ਨ, ਹਰ ਘਰ 'ਚ ਬਿਜਲੀ ਦਾ ਕਨੈਕਸ਼ਨ, ਕੋਈ ਐਸਾ ਘਰ ਇਹਨਾਂ ਚੀਜ਼ਾਂ ਤੋਂ ਵਾਂਝਾ ਨਹੀਂ ਰਹੇਗਾ। ਇਹ ਸਾਰੀਆਂ ਪਹਿਲਾਂ ਵੀ ਪੂਰਤੀਆਂ ਕੀਤੀਆਂ, ਜੇ ਕੋਈ ਹੋਰ ਵੀ ਕੋਈ ਰਹਿ ਗਿਆ, ਵੈਸੇ ਤਾਂ ਪੰਜਾਬ 'ਚ ਮੇਰੇ ਹਿਸਾਬ ਨਾਲ ਕੋਈ ਰਹਿ ਨਹੀਂ ਗਿਆ, ਪਰ ਫਿਰ ਵੀ ਹਲੇ ਘਰਾਂ ਦੀ ਆਵਾਸ ਦੀ ਬੜੀ ਲੋੜ ਆ, ਉਹਦੇ 'ਤੇ ਕੰਮ ਕਰ ਰਹੇ ਨੇ। ਸੋ ਉਹਦੇ 'ਚ ਹਰ ਘਰ ਲੋਕ ਨੂੰ ਘਰ ਬਣਾਉਣਾ, ਮਕਾਨ ਬਣਾਉਣਾ, ਪਾਣੀ ਦੇਣਾ, ਕਨੈਕਸ਼ਨ ਦੇਣਾ, ਟੋਇਲਟ ਬਣਾਉਣੀ ਔਰ ਰਾਸ਼ਨ ਉੱਥੇ ਤੱਕ ਪਹੁੰਚਾਉਣਾ ਔਰ ਉਹਨਾਂ ਦੀ ਸਿਹਤ ਦਾ ਖਿਆਲ ਵੀ ਆਯੁਸ਼ਮਾਨ ਜਿਹੜੀ ਯੋਜਨਾ 'ਚ ਰੱਖਣਾ, ਇਹ ਜਿਹੜੇ ਮੁੱਖ ਟੀਚੇ ਉਹਨਾਂ ਦੇ ਰਹੇ।
ਚਰਚਾਵਾਂ ਲਗਾਤਾਰ ਰਹਿੰਦੀਆਂ ਵੀ ਨਸ਼ਾ ਅਸੀਂ ਖਤਮ ਕਰਤਾ, ਬੇਰੁਜ਼ਗਾਰੀ ਖਤਮ ਕਰਤੀ, ਗੈਂਗਸਟਰਵਾਦ ਖਤਮ ਕਰਤਾ, ਆਮ ਆਦਮੀ ਪਾਰਟੀ ਦੇ ਨੁਮਾਇੰਦੇ ਅਕਸਰ ਕਹਿੰਦੇ ਨਜ਼ਰ ਆਉਂਦੇ ਆ। ਔਰ ਤੁਹਾਡੇ ਹਿਸਾਬ ਦੇ ਨਾਲ ਕੀ ਸਥਿਤੀ ਹੈ ਹੁਣ ਪੰਜਾਬ ਦੀ, ਖਾਸ ਕਰਕੇ ਹੁਸ਼ਿਆਰਪੁਰ ਦੀ? ਤੁਸੀਂ ਰਹਿੰਦੇ ਹੋ, ਲੰਮਾ ਸਮਾਂ ਤੁਸੀਂ ਮੰਤਰੀ ਵੀ ਰਹੇ ਹੋ ਇਸ, ਔਰ ਹੁਣ ਤੁਸੀਂ ਕਿਵੇਂ ਦੇਖਦੇ ਹੋ ਵੀ ਇਹ ਕੁਝ ਹੋਇਆ ਹੈ ਜੋ ਆਮ ਆਦਮੀ ਪਾਰਟੀ ਕਹਿੰਦੀ ਹੈ? ਔਰ ਅੱਜ ਜਿਹੜੇ ਡਾਕਟਰ ਰਾਜਕੁਮਾਰ ਚੱਬੇਵਾਲ ਸੀਗੇ, ਉਹਨਾਂ ਦਾ ਕਹਿਣਾ ਹੈ ਕਿ ਅਸੀਂ ਮੈਡੀਕਲ ਕਾਲਜ ਬਣਾਵਾਂਗੇ ਤਾਂ ਜੋ ਲੋਕਾਂ ਨੂੰ ਪੀਜੀਆਈ ਔਰ ਏਮਸ ਜਾਣ ਦੀ ਲੋੜ ਹੀ ਨਾ ਪਵੇ, ਹੁਸ਼ਿਆਰਪੁਰ ਦੇ ਵਿੱਚ ਬਣਾਵਾਂਗੇ।
ਦੇਖੋ, ਪਹਿਲਾਂ ਤਾਂ ਜਿਹੜੀ ਸੀ ਤੁਸੀਂ ਕਿਹਾ ਕਿ ਨਸ਼ੇ ਖਤਮ ਹੋ ਗਏ, ਨਸ਼ਿਆਂ ਦੀ ਪੋਜੀਸ਼ਨ ਤਾਂ ਇਹ ਹੈ ਕਿ ਹੁਣ ਤਾਂ ਤੁਹਾਡੇ ਮੀਡੀਆ ਦੇ ਮਾਧਿਅਮ ਦੇ ਨਾਲ ਖਬਰਾਂ ਆਉਂਦੀਆਂ ਕਿ ਸ਼ਰੇਆਮ ਵਿਕਦਾ। ਹੁਣ ਤਾਂ ਇਹ ਪਤਾ ਹੈ ਕਿ ਫਲਾਨੀ ਜਗ੍ਹਾ ਤੋਂ ਨਸ਼ਾ ਮਿਲ ਜਾਣਾ ਹੈ। ਜਿਸ ਤਰ੍ਹਾਂ ਬਾਕੀ ਦੁਕਾਨਾਂ ਸੀ ਨਾ, ਜਾਂ ਰੈਸਟੋਰੈਂਟ, ਜਾਂ ਕਿੱਥੋਂ ਖਾਣ ਨੂੰ ਸਮਾਨ ਲੈਣਾ, ਕਿੱਥੋਂ ਬਾਕੀ ਸਮਾਨ, ਇਸ ਤਰ੍ਹਾਂ ਲੋਕਾਂ ਨੂੰ ਇਹ ਵੀ ਪਤਾ ਹੈ ਕਿ ਕਿੱਥੇ ਕਿੱਥੇ ਜਿਹੜਾ ਨਸ਼ਾ ਮਿਲ ਜਾਣਾ। ਔਰ ਇਹਦੇ ਲਈ ਵੀ ਹੋਰ ਕੋਈ ਚੀਜ਼ ਖਾਣ ਨੂੰ ਮਿਲੇ ਨਾ ਮਿਲੇ, ਪਰ ਨਸ਼ਾ ਕਿੱਥੋਂ ਮਿਲਣਾ, ਨਸ਼ੇ ਦੀ ਪੂਰਤੀ ਲਈ ਹਰ ਵੇਲੇ ਬੰਦੇ ਤਿਆਰ ਬੈਠੇ। ਭਾਵ ਇਹ ਇਸ ਤਰ੍ਹਾਂ ਦੇ ਹਾਲਾਤ ਪੈਦਾ ਹੋ ਜਾਣਗੇ, ਕਿਉਂਕਿ ਮੀਡੀਆ ਦੇ ਵਿੱਚ ਤਾਂ ਰੋਜ਼ਾਨਾ ਦੇਖਦੇ ਹਾਂ ਔਰ ਪੁਲਿਸ ਪ੍ਰਸ਼ਾਸਨ ਵੀ ਉਹਦੇ 'ਚ ਕਿਤੇ ਵੀ ਨਕੇਲ ਕੱਸਣ 'ਚ, ਜੇ ਕਹਿ ਲਈਏ ਕਿ ਪ੍ਰਸ਼ਾਸਨ ਜਾਂ ਸਰਕਾਰ ਦਾ ਕੋਈ ਵੀ ਨੁਮਾਇੰਦਾ ਇਸ ਬਾਰੇ ਲਈ ਗੰਭੀਰ ਵੀ ਨਹੀਂ ਦਿਖਾਈ ਦਿੱਤਾ। ਔਰ ਇਹ ਨਸ਼ਾ ਜਿਹੜਾ ਇਸ ਵੇਲੇ ਤਾਂ ਐਸਾ ਕੋਈ ਗਲੀ, ਕੋਈ ਐਸੀ ਜਾਣੀ ਗਲੀ, ਕਿਸੇ ਮੁਹੱਲੇ ਨੂੰ ਅਸੀਂ ਵਾਂਝਾ ਨਹੀਂ ਮਹਿਸੂਸ ਕਰਦੇ ਕਿ ਐਸੀ ਕੋਈ ਗਲੀ ਨਹੀਂ ਹੋਏਗੀ ਜਿੱਥੇ ਇਸ ਦੀ ਮਾਰ ਦੇ ਵਿੱਚ ਕੋਈ ਇਸ ਗਰਦ ਦੇ ਵਿੱਚ ਨਹੀਂ ਕੋਈ ਆਇਆ। ਸੋ ਇਹ ਤਾਂ ਬੜਾ ਦੁਖਦਾਈ ਹੈ। ਜਿੱਥੇ ਤੱਕ ਮੈਡੀਕਲ ਕਾਲਜ ਦੀ ਗੱਲ ਕੀਤੀ ਤੁਸੀਂ, ਮੈਡੀਕਲ ਕਾਲਜ ਦੇ ਲਈ ਪੈਸੇ ਆਇਆ ਨੂੰ 2 ਸਾਲ 1.5 ਸਾਲ ਤੋਂ ਉੱਤੇ ਸਮਾਂ ਹੋ ਗਿਆ ਔਰ ਪਹਿਲੀ ਜਿਹੜੀ ਕਿਸ਼ਤ ਜਿਹੜੀ 50 ਕਰੋੜ ਰੁਪਏ ਦੀ ਆਈ ਨੂੰ ਲੰਬਾ ਸਮਾਂ ਹੋ ਗਿਆ, ਪਰ ਪੰਜਾਬ ਸਰਕਾਰ ਨੇ ਹਾਲੇ ਤੱਕ ਉਹਦੇ ਬਾਰੇ ਕੋਈ ਸੰਜੀਦਗੀ ਨਹੀਂ ਦਿਖਾਈ ਔਰ ਇੱਥੇ ਨੀਂਹ ਪੱਥਰ ਰੱਖ ਕੇ ਗਿਆਂ ਨੂੰ ਵੀ ਲਗਭਗ ਸਾਲ ਦੇ ਕਰੀਬ ਹੋ ਗਿਆ। ਔਰ ਹਾਲੇ ਤੱਕ ਸ਼ੁਰੂ ਟੈਂਡਰ ਵੀ ਨਹੀਂ ਹੋਇਆ ਉਹਦਾ, ਨੀਂਹ ਪੱਥਰ ਰੱਖਤਾ। ਪਹਿਲੀ ਵਾਰ ਸੁਣਿਆ ਕਿ ਪਹਿਲਾਂ ਟੈਂਡਰ ਹੁੰਦਾ ਸੀ, ਫਿਰ ਜਦੋਂ ਕੰਮ ਸ਼ੁਰੂ ਕਰਦਾ ਫਿਰ ਉਹਦਾ ਨੀਂਹ ਪੱਥਰ ਰੱਖਦਾ। ਹੁਣ ਨੀਂਹ ਪੱਥਰ ਰੱਖ ਗਿਆ ਕੇਜਰੀਵਾਲ ਸਾਹਿਬ ਆ ਗਿਆ, ਪੂਰਾ ਹੁਸ਼ਿਆਰਪੁਰ ਜਿਹੜਾ ਬੋਰਡਾਂ ਨਾਲ ਫਲੈਕਸਾਂ ਨਾਲ ਭਰ ਦਿੱਤਾ ਔਰ ਹਰ 10 ਫੁੱਟ ਦੇ ਉੱਤੇ ਇੱਕ ਫਲੈਕਸ ਲੱਗਾ ਸੀ, 10 ਫੁੱਟ ਦਾ ਹੀ। ਮੰਨ ਲਓ ਗੈਪ ਵਿੱਚ 10-10 ਫੁੱਟ ਦਾ ਛੱਡ ਕੇ ਬਸ ਫਲੈਕਸ ਹੀ ਫਲੈਕਸ ਲੱਗੇ ਹੋਏ ਸੀ। ਔਰ ਓਨਾ ਖਰਚਾ ਮੇਰੇ ਖਿਆਲ ਸ਼ਾਇਦ ਉਹ ਮੈਡੀਕਲ ਕਾਲਜ ਵਾਲੇ ਉਹਨਾਂ ਕੁ ਸੋਚਦੇ ਤਾਂ ਸ਼ਾਇਦ ਉਹਦਾ ਕੰਮ ਸ਼ੁਰੂ ਹੋ ਜਾਂਦਾ, ਹਾਲੇ ਤੱਕ ਸ਼ੁਰੂ ਨਹੀਂ ਹੋਇਆ, ਟੈਂਡਰ ਹੀ ਨਹੀਂ ਹੋਇਆ। ਇਹ ਵੀ ਇੱਕ ਜਿਹੜਾ ਉਹਦੇ ਗੱਲਾਂ ਦੇ ਨਾਲ ਹੀ ਜਿਹੜਾ ਦਿਖਾਇਆ। ਇੱਥੇ ਤੱਕ ਕਿ ਪੰਜਾਬ ਦੇ ਵਿੱਚ ਕੋਈ ਪ੍ਰੋਜੈਕਟ ਨਹੀਂ ਆਇਆ, ਕੋਈ ਕਿਸੇ ਤਰ੍ਹਾਂ ਦਾ ਜਿਹੜਾ ਇੰਡਸਟਰੀ ਵਾਸਤੇ ਜਾਂ ਬੱਚਿਆਂ ਵਾਸਤੇ, ਬੱਚਿਆਂ ਦੇ ਸਕੂਲਾਂ ਦੇ ਲਈ, ਸਿਹਤ ਲਈ ਕਿਸੇ ਕੁਛ ਨਹੀਂ ਸਿਖਾਇਆ। ਜਿਹੜੀਆਂ ਮੁਹੱਲਾ ਕਲੀਨਿਕ ਬਣਾਈਆਂ ਤੁਹਾਨੂੰ ਦਿਖਾ ਤਾਂ ਦਿੱਤੀਆਂ, ਪਰ ਜਿਹੜੇ ਹਸਪਤਾਲਾਂ 'ਚੋਂ ਡਾਕਟਰ ਚੱਕ ਕੇ ਉੱਥੇ ਰੱਖ ਦਿੱਤੇ, ਹਸਪਤਾਲ ਵਿਹਲੇ ਕਰ ਦਿੱਤੇ। ਔਰ ਉੱਥੇ ਦੇਖਿਆ ਜਾਵੇ ਤਾਂ ਤੁਸੀਂ ਮੁਹੱਲਾ ਕਲੀਨਿਕਾਂ 'ਚ ਉਹ ਵੀ ਇੱਕ ਜਿਹੜਾ ਕਰਪਸ਼ਨ ਦਾ ਅੱਡਾ ਜਿਹੜਾ ਕੱਲ੍ਹ ਨੂੰ ਉਜਾਗਰ ਹੋਏਗਾ, ਉਹ ਕਰਪਸ਼ਨ ਦਾ ਅੱਡਾ ਬਣਾ ਦਿੱਤਾ ਹੈ। ਸੋ ਕੀਤਾ ਕੁਛ ਨਹੀਂ ਹੈ ਆਮ ਆਦਮੀ ਪਾਰਟੀ ਨੇ।
ਲੇਕਿਨ Sampla ਜੀ, ਇਹ ਲਗਾਤਾਰ ਚਰਚਾ ਇਹ ਵੀ ਰਹਿੰਦੀ ਹੈ ਵੀ ਅਰਵਿੰਦ ਕੇਜਰੀਵਾਲ ਹੋਣ ਜਾਂ ਫਿਰ ਭਗਵੰਤ ਮਾਨ, ਹਰੇਕ ਪਿੰਡ ਪਿੰਡ ਜਦੋਂ ਪ੍ਰਚਾਰ ਕਰਦੇ ਸੀ, ਹਰੇਕ ਰੋਡ ਸ਼ੋਅ ਦੇ ਵਿੱਚ ਇਹੀ ਕਹਿੰਦੇ ਵੀ ਕੇਂਦਰ RDF ਨਹੀਂ ਦਿੰਦੀ ਸੀ, ਵਿਕਾਸ ਕਿੱਦਾਂ ਕਰੀਏ, ਕੇਂਦਰ ਨੇ ਸਾਡਾ ਉਹ ਪੈਸਾ ਰੱਖ ਲਿਆ, ਇਹ ਰੱਖ ਲਿਆ, ਉਹ ਰੱਖ ਲਿਆ। ਅਜਿਹੀਆਂ ਚਰਚਾਵਾਂ ਲੋਕਾਂ ਦੇ ਵਿੱਚ ਰਹਿੰਦੀਆਂ ਵੀ ਜਿਹੜੀ ਕੇਂਦਰ ਸਰਕਾਰ ਹੈ ਸ਼ਾਇਦ ਕੋਈ ਖੌਰ ਕੱਢ ਰਹੀ ਹੈ ਜਿਹਦੇ ਕਰਕੇ ਉਹ ਪੈਸੇ ਨਹੀਂ ਦਿੰਦੀ ਸਟੇਟ ਨੂੰ।
ਦੇਖੋ, ਇਸ ਮਾਮਲੇ ਦੇ ਵਿੱਚ ਜਿੰਨਾ ਝੂਠ ਇਹ ਸਰਕਾਰ ਬੋਲਦੀ ਹੈ ਸ਼ਾਇਦ ਨਹੀਂ ਕਦੀ ਹੋਇਆ। ਅੱਜ ਤੱਕ ਪੈਸਾ ਕੇਂਦਰ ਤੋਂ ਲੈ ਕੇ ਕਿੱਥੇ ਖਰਚਿਆ, ਕਿਉਂਕਿ ਯੂਸੀ ਦੇਣਾ ਹੁੰਦਾ, ਯੂਸੀ ਹਾਲੇ ਤੱਕ ਦਿੱਤਾ ਨਹੀਂ। ਉਹ ਪੈਸਾ ਕਿੱਥੇ ਖਰਚਿਆ ਕਿਸੇ ਨੇ ਨਹੀਂ ਪਤਾ। 2 ਦਿਨ ਪਹਿਲਾਂ, 3 ਦਿਨ ਪਹਿਲਾਂ ਹੀ ਫਾਈਨਾਂਸ ਮਿਨਿਸਟਰ ਵੀ ਆਏ ਸੀ ਇੱਥੇ, ਮੈਡਮ ਜਿਹੜੀ ਹੈ ਸੀ ਨਿਰਮਲਾ ਸੀਤਾਰਮਣ ਲੁਧਿਆਣੇ ਆਏ ਸੀ, ਮੈਂ ਲੁਧਿਆਣੇ ਦਾ ਪ੍ਰਭਾਰੀ ਰਿਹਾ। ਪਿਊਸ਼ ਗੋਇਲ ਜੀ ਵੀ ਆਏ ਸੀ, ਇੰਡਸਟਰੀ ਦੇ ਵੀ ਆਏ। ਦੋਨਾਂ ਨੇ ਇਹੀ ਕਿਹਾ ਕਿ ਵੀ ਪੂਰੀਆਂ ਜਿੰਨੀਆਂ ਵੀ ਯੋਜਨਾਵਾਂ ਦੇ ਲਈ ਸੀ, ਪੂਰਾ ਦੇਸ਼ ਦੇ ਲੋਕ ਆਉਂਦੇ ਸੀ, ਪਰ ਪੰਜਾਬ ਦਾ ਨਾ ਤਾਂ ਕਦੀ ਵਿੱਤ ਮੰਤਰੀ ਆਇਆ, ਨਾ ਪੰਜਾਬ ਦਾ ਕੋਈ ਹੋਰ ਵਿਅਕਤੀ ਆਇਆ ਪੰਜਾਬ ਦੇ ਲਈ ਕੋਈ ਯੋਜਨਾ। ਜਦ ਕਿ ਅਸੀਂ ਬਾਰ-ਬਾਰ ਲਿਖਣ ਦੇ ਬਾਵਜੂਦ ਵੀ ਜਿਹੜਾ ਪੈਸਾ ਲਿਆ ਆ ਅਸੀਂ ਉਸ ਤੋਂ ਦੁੱਗਣਾ ਦੇਣਾ ਚਾਹੁੰਦੇ ਹਾਂ, ਪਰ ਅਸੀਂ ਇਹ ਵੀ ਕਹਿੰਦੇ ਕਿ ਜਿਹੜਾ ਪਹਿਲਾਂ ਪੈਸਾ ਲਿਆ ਉਹਦਾ ਹਿਸਾਬ ਦੇ ਦਿਓ, ਉਹ ਦੇਣ ਨੂੰ ਤਿਆਰ ਨਹੀਂ। ਸੋ ਇਹ ਪੈਸਾ ਜਿਹੜਾ ਕੇਂਦਰ ਦਿੰਦੀ ਆ ਉਹ ਡਕਾਰਨ ਦੇ ਲਈ ਨਹੀਂ ਦਿੰਦੀ, ਖਾਣ ਦੇ ਲਈ ਨਹੀਂ ਦਿੰਦੀ। ਮੋਦੀ ਜੀ ਨੇ ਕਿਹਾ ਨਾ ਮੈਂ ਖਾਊਂਗਾ ਨਾ ਖਾਣੇ ਦੂੰਗਾ। ਉਹ ਨਾ ਤਾਂ ਡਕਾਰਨ ਦੇ ਲਈ ਨਹੀਂ, ਉਹ ਵਿਕਾਸ ਦੇ ਕੰਮਾਂ ਲਈ ਹੈ। ਜੇ RD ਦਾ ਪੈਸਾ ਚਾਹੀਦਾ ਤਾਂ ਪਹਿਲਾਂ ਦੱਸੋ ਨਾ ਕਿੱਥੇ ਖਰਚ ਲਿਆ, ਉਹਦਾ ਯੂਸੀ ਦੇ ਦਿਓ।
ਸੋ ਜਿਹੜਾ ਆਪਣਾ ਕੰਮ ਉਹ ਕਰਨਾ ਨਹੀਂ, ਕੇਂਦਰ ਦਿੰਦਾ ਨਹੀਂ, ਕੇਂਦਰ ਦਿੰਦਾ ਨਹੀਂ, ਇਹਦਾ ਰੌਲਾ ਪਾਉਣਾ ਆ। ਪਰ ਕੇਂਦਰ ਕਿਉਂ ਨਹੀਂ ਦਿੰਦਾ, ਇਹ ਵੀ ਤਾਂ ਨਾਲ ਦੱਸ ਦੇਣਾ ਕੇਂਦਰ ਕੀ ਕਹਿੰਦਾ। ਉਹ ਚਿੱਠੀਆਂ ਵੀ ਦਿਖਾ ਲੈਣ ਜਿਹੜੀਆਂ ਕੇਂਦਰ ਨੇ ਲਿਖੀਆਂ ਕਿ ਵੀ ਆਹ ਤੁਹਾਡੀਆਂ ਜਿਹੜੀਆਂ ਰਿਕੁਆਇਰਮੈਂਟ ਪੂਰੀਆਂ ਕਰੋ। ਔਰ ਪਹਿਲਾਂ ਵੀ ਤਾਂ ਇੱਥੇ ਪੈਸਾ ਆਉਂਦਾ ਹੀ ਸੀ, ਹਾਲੇ ਹੋਰ ਵੀ ਦੇਣ ਨੂੰ ਤਿਆਰ ਬੈਠੇ ਆ। ਪੈਸੇ ਦੀ ਕੋਈ ਕਮੀ ਨਹੀਂ ਕੇਂਦਰ ਕੋਲ, ਪਰ ਜਿਹੜੀ ਪੰਜਾਬ ਸਰਕਾਰ ਦੀ ਨੀਅਤ ਨਹੀਂ ਹੈ, ਕਿਉਂਕਿ ਇਹ ਡਕਾਰਨ ਲਈ ਹੈ, ਕਿਉਂਕਿ ਇਹ ਬੋਰਡ ਲਾਉਣ ਲਈ, ਹੋਰਡਿੰਗ ਲਾਉਣ ਲਈ ਪੈਸਾ ਨਹੀਂ ਮਿਲਣਾ। ਇਹ ਤਾਂ ਹੋਰਡਿੰਗ ਲਗਾਏ ਆ, ਕੰਮ ਦੱਸੋ ਕਿੱਥੇ ਕੀਤਾ? 30% ਤੋਂ ਜ਼ਿਆਦਾ ਕਿਸੇ ਵੀ ਖਾਤੇ ਦੇ ਵਿੱਚ 30% ਤੋਂ ਜ਼ਿਆਦਾ ਜਿਹੜਾ ਖਰਚਾ ਹੀ ਨਹੀਂ। ਮੈਂ ਤਾਂ ਹਸਪਤਾਲ ਦੀ ਗੱਲ ਕਰ ਰਿਹਾ, ਪੈਸੇ ਆਏ ਆ, ਹਾਲੇ ਤੱਕ ਟੈਂਡਰ ਨਹੀਂ ਕਰਾ ਪਾਏ। ਅਤੇ ਉਹ ਜਦ ਟੈਂਡਰ ਹੀ ਨਹੀਂ ਕਰਾ ਪਾਏ ਤਾਂ ਉਹਨਾਂ ਨੂੰ ਕਹਿਣਗੇ ਅਗਲੀ ਕਿਸ਼ਤ ਹੋਰ ਦੇ ਦਿਓ, ਕਿੱਦਾਂ ਆ ਜਾਣਗੇ ਪੈਸੇ? ਇਸੇ ਤਰ੍ਹਾਂ ਰੂਰਲ ਡਿਵੈਲਪਮੈਂਟ ਦਾ, ਇਸੇ ਤਰ੍ਹਾਂ ਹੀ ਤੁਹਾਡਾ ਅਰਬਨ ਡਿਵੈਲਪਮੈਂਟ ਦਾ, ਬਸ ਸਾਰੇ ਖੇਤਰਾਂ ਦੇ ਵਿੱਚ ਇਹੀ ਇਹਨਾਂ ਦਾ ਹਾਲ ਹੈ।
ਚਿੱਠੀਆਂ ਦਾ ਤੁਸੀਂ ਜ਼ਿਕਰ ਕਰ ਰਹੇ ਸੀ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦੇ ਆ ਵੀ ਗਵਰਨਰ ਸਾਹਿਬ ਮੈਨੂੰ ਚਿੱਠੀਆਂ ਲਿਖ ਦਿੰਦੇ ਆ, ਮੈਂ ਉਹਨਾਂ ਨੂੰ ਚਿੱਠੀਆਂ ਲਿਖ ਦਿੰਦਾ, ਲੇਕਿਨ ਸਾਡੇ ਜਿਹੜੇ ਬਿੱਲ ਪਾਸ ਕੀਤੇ ਸੀ ਕੈਬਨਿਟ ਦੇ ਵਿੱਚ ਉਹ ਅਜੇ ਤੱਕ ਲਾਗੂ ਨਹੀਂ ਹੋਏ, ਨਾ ਕੋਈ ਜਵਾਬ ਦਿੱਤਾ, ਉਸੇ ਤਰੀਕੇ ਦੇ ਨਾਲ ਹੀ ਉਹ ਬਿੱਲ ਪਏ ਹੋਏ।
ਦੇਖੋ, ਇਹ ਕਿਉਂ ਕਿੱਥੇ ਪਏ ਕਿੱਥੇ ਨਹੀਂ, ਮੈਂ ਉਹਦੇ ਬਾਰੇ ਤਾਂ ਨਹੀਂ ਕਹਿ ਸਕਦਾ, ਕਿਉਂਕਿ ਇਹਦੇ ਲਈ ਗਵਰਨਰ ਸਾਹਿਬ ਜ਼ਿਆਦਾ ਵਧੀਆ ਜਵਾਬ ਦੇ ਸਕਦੇ, ਕਿਉਂਕਿ ਸੰਵਿਧਾਨਿਕ ਮਰਿਆਦਾਵਾਂ ਦਾ ਉਹਨਾਂ ਨੇ ਗੱਲ ਕਰਦੇ ਹੋਏ ਕੀਤਾ ਹੋਊਗਾ। ਪਰ ਜਿੱਥੇ ਤੱਕ ਉਸ ਮਰਿਆਦਾ ਦੀ ਵੀ ਗੱਲ ਕਰੀਏ ਤੇ ਪਹਿਲੀ ਵਾਰ ਹੋਇਆ ਕਿ ਪੰਜਾਬ ਸਰਕਾਰ ਨੇ ਸਾਰੀਆਂ ਮਰਿਆਦਾਵਾਂ ਨੂੰ, ਲੋਕਤੰਤਰਿਕ ਮਰਿਆਦਾਵਾਂ ਨੂੰ ਛਿੱਕੇ ਟੰਗਿਆ। ਜਿਨ੍ਹਾਂ ਸੰਵਿਧਾਨਿਕ ਪਦਾਂ ਦਾ ਮਾਣ ਸਨਮਾਨ ਹੋਣਾ ਚਾਹੀਦਾ ਸੀ, ਉਹਨਾਂ ਨੂੰ ਵੀ ਜਿਹੜਾ ਨਾ ਜਿੱਦਾਂ ਪਿੰਡ ਦੀ ਕੁਛ ਪੰਚਾਇਤ ਵਾਲਾ ਹਾਲ ਜਿਹੜਾ ਸਿਆਸਤ ਜੀ, ਉਸ ਤਰ੍ਹਾਂ ਦੀ ਇਹ ਸਿਆਸਤ ਕਰਨੀ ਸ਼ੁਰੂ ਕਰਤੀ ਹੈ। ਪਰ ਜਿਹੜੀ ਸਿਆਸਤ ਦਾ ਮਿਆਰ ਕੀ ਹੋਣਾ ਚਾਹੀਦਾ, ਉਹਦੇ ਨਾਲ ਪੰਜਾਬ ਦੇ ਵਿੱਚ ਸਿਆਸਤ ਦਾ ਮਿਆਰ ਵੀ ਇਹਨਾਂ ਦੀ ਕਾਰਗੁਜ਼ਾਰੀ ਨਾਲ ਬਹੁਤ ਡਿੱਗਿਆ ਆ। ਸੋ ਇਹ ਇੱਕ ਚਿੰਤਾ ਦਾ ਵਿਸ਼ਾ, ਲੋਕਾਂ ਨੂੰ ਸੋਚਣਾ ਪਊਗਾ ਔਰ ਇਹਦੇ ਵਾਸਤੇ ਕੋਈ ਨਾ ਕੋਈ ਹੱਲ ਕਰਨਾ ਪਊਗਾ।
ਕਿਉਂਕਿ ਮੁੱਖ ਮੰਤਰੀ ਦੀ ਗੱਲ ਲੈ ਲਈਏ ਜਾਂ ਫਿਰ ਅਰਵਿੰਦ ਕੇਜਰੀਵਾਲ ਕੁਝ ਦਿਨ ਪਹਿਲਾਂ ਪੰਜਾਬ ਦੇ ਦੌਰੇ ਤੇ ਰਹੇ ਹੈ, ਉਹ ਵੀ ਬਿਆਨ ਦਿੰਦੇ ਸੀ ਵੀ ਅਮਿਤ ਸ਼ਾਹ ਹੋਰਾਂ ਨੇ ਕਿਹਾ ਵੀ ਸਾਡੀ ਸਰਕਾਰ ਡੇਗ ਦਾਂਗੇ 4 ਜੂਨ ਤੋਂ ਬਾਅਦ। ਸੋ ਬਾਅਦ ਦੇ ਵਿੱਚ ਉਹਨਾਂ ਨੇ ਇਹ ਵੀ ਨਾਲ ਬਿਆਨ ਦਿੱਤਾ ਵੀ ਇਹ ਸੰਗਠਨ ਇਹਨੂੰ ਤੋੜਿਆ ਨਹੀਂ ਜਾ ਸਕਦਾ, 92 MLA ਦੀ ਜਿਹੜੀ ਸੰਗਠਨ ਹੈ, ਜੇ ਤੁਹਾਡੇ 'ਚ ਹਿੰਮਤ ਹੈ ਆ ਕੇ ਤੋੜ ਕੇ ਦਿਖਾ ਲਓ, ਅਸੀਂ ਇਸੇ ਤਰੀਕੇ ਨਾਲ ਇਕੱਠੇ ਰਵਾਂਗੇ, 3 ਸਾਲ ਨਹੀਂ 15 ਸਾਲ ਸਰਕਾਰ ਚੱਲੂਗੀ ਹੋਰ।
ਮੇਰਾ ਖਿਆਲ ਤੁਸੀਂ ਕਿਸੇ ਵੀ ਜਗ੍ਹਾ ਦੇ ਉੱਤੇ ਮੇਰੇ ਹਿਸਾਬ ਨਾਲ ਤਾਂ ਕਿਤੇ ਸਟੇਟਮੈਂਟ ਐਸੀ ਮੈਂ ਤਾਂ ਨਹੀਂ ਸੁਣੀ ਕਿ ਵੀ ਅਸੀਂ ਇੰਨੀ ਤਰੀਕ ਨੂੰ ਛੱਡ ਦਿਆਂਗੇ। ਇਸ ਤਰੀਕੇ ਨਾਲ ਨਾ ਕੋਈ ਕਹਿ ਸਕਦਾ ਨਾ ਕਰ ਸਕਦਾ। 92 ਉਹਨਾਂ ਦੇ MLA ਆ ਔਰ ਇਹ ਇਸ ਤਰੀਕੇ ਨਾਲ ਨਹੀਂ ਸਿੱਟੀਆਂ ਜਾ ਸਕਦੀਆਂ ਹੁੰਦੀਆਂ। ਪਰ ਹਾਂ, ਇਹਨਾਂ ਦੀਆਂ ਆਪਣੀਆਂ ਨਲਾਇਕੀਆਂ ਜਿਹੜੀਆਂ ਆ, ਕਿਉਂਕਿ ਉਹਨਾਂ ਦੇ MLA ਆਪਣੇ ਨਾਰਾਜ਼ ਕੀਤੇ, ਉਹਨਾਂ ਦੇ ਆਪਣੇ ਮੰਤਰੀ ਨਾਰਾਜ਼ ਕੀਤੇ, ਜਿਨ੍ਹਾਂ ਨੂੰ ਕਦੇ ਪੁੱਛਦਾ ਨਹੀਂ ਕੋਈ, ਉਹ ਰੋਜ਼ ਸਟੇਟਮੈਂਟਾਂ ਦਿੰਦੇ ਆ, MLA ਸਟੇਟਮੈਂਟਾਂ ਦਿੰਦੇ ਆ। ਉਹ ਕੀ ਕਰਨਗੇ ਕੱਲ੍ਹ ਨੂੰ? ਉਹ ਆਪਣੇ MLA ਨੂੰ ਸੰਭਾਲਣ ਔਰ ਆਪਣੀਆਂ ਜਿਹੜੀਆਂ ਬਾਕੀ ਚੀਜ਼ਾਂ ਨੂੰ, ਔਰ ਜਿੰਨਾ ਚਿਰ ਉਹਨਾਂ ਕੋਲ ਕਿਸੇ ਕੋਲ ਵੀ ਬਹੁਮਤ ਆ, ਕੋਈ ਵੀ ਨਹੀਂ ਸੱਟ ਸਕਦਾ। ਪਰ ਉਹ ਜਿਹੜੇ ਜਿਹੜੇ ਉਹਨਾਂ ਦੇ ਨਾਲ ਚੱਲਣ ਨੂੰ ਹੀ ਤਿਆਰ ਨਹੀਂ, ਉਹਨਾਂ ਦੇ ਬੰਦੇ ਨਹੀਂ, ਛੱਡ ਛੱਡ ਕੇ ਆਈ ਜਾਂਦੇ ਆ।
ਜਿਹੜੇ ਮੌਜੂਦਾ MLA, ਕਦੀ ਮੈਂ ਇਹ ਕਦੀ ਨਹੀਂ ਦੇਖਿਆ MLA ਆਣ ਕੇ ਛੱਡ ਕੇ ਆਉਂਦਾ ਜਿਹੜੇ ਵਿਪਕਸ਼ ਵਾਲੇ ਹੁੰਦੇ, ਪਰ ਮੌਜੂਦਾ ਸਰਕਾਰ ਦਾ ਕੋਈ MLA ਛੱਡ ਕੇ ਚੱਲ ਜਾਵੇ ਔਰ ਉਹ ਵੀ ਜਦੋਂ 2-3 ਸਾਲ ਦਾ ਸਮਾਂ ਪਿਆ ਹੋਵੇ, ਤੇ ਸਮਝ ਲੈਣਾ ਚਾਹੀਦਾ ਕਿ ਸਰਕਾਰ ਜਿਹੜੀ ਆ ਉਹ ਆਪਣੇ ਕੰਮ ਸਹੀ ਤਰੀਕੇ ਨਾਲ ਨਹੀਂ ਕਰ ਰਹੀ। ਇਹ ਉਹਦਾ ਸਭ ਤੋਂ ਵੱਡਾ ਜਿਹੜਾ ਦਿਖਾ। ਸੋ ਆਪਣੀਆਂ ਗਲਤੀਆਂ ਨੂੰ ਛੁਪਾਉਣ ਦੇ ਲਈ ਵੀ ਕੱਲ੍ਹ ਨੂੰ ਆਹ ਨਾ ਹੋ ਜਾ, ਉਹ ਆਪਣੇ ਇਸ ਤਰ੍ਹਾਂ ਦੇ ਰੌਲੇ ਪਾਉਣਾ। ਇਹ ਕੇਜਰੀਵਾਲ ਦਾ ਜਿਹੜਾ ਤੁਸੀਂ ਦੇਖ ਰਹੇ ਹੋ, ਚਾਹੇ ਉਹ ਜੇਲ੍ਹ 'ਚ ਜਾਂਦਾ ਤਾਂ ਵੀ ਉੱਥੇ ਵੀ ਡਰਾਮੇ ਕਰਦਾ, ਜੇਲ੍ਹ ਤੋਂ ਬਾਹਰ ਉਹ ਵੀ ਡਰਾਮੇ ਕਰਦਾ, ਉਹ ਆਪੇ ਚਪੇੜ ਵੀ ਖਾ ਲੈਂਦਾ, ਆਪੇ ਸਹੀ ਵੀ ਪਵਾ ਲੈਂਦਾ, ਉਹ ਸਾਰੀਆਂ ਪਲੈਨਿੰਗ ਕਰਕੇ ਵੀ ਕੀ ਕਰ ਲੈਂਦਾ। ਉਹ ਇੱਕ ਸ਼ੜਯੰਤਰ ਦਾ ਇੱਕ ਜਿਹੜਾ ਧੁਰਾ ਆ, ਔਰ ਇਸ ਕਰਕੇ ਉਹਨਾਂ ਦੀਆਂ ਗੱਲਾਂ ਦੇ ਉੱਤੇ ਜਿਹੜਾ ਮੇਰਾ ਖਿਆਲ ਕੋਈ ਬਹੁਤ ਜ਼ਿਆਦਾ ਉਹਨਾਂ ਨੂੰ ਸੀਰੀਅਸ ਲੈ ਕੇ ਗੱਲ ਨਹੀਂ ਕਰਨੀ ਚਾਹੀਦੀ।
ਜਿਹੜੀ ਐਕਸਾਈਜ਼ ਪਾਲਿਸੀ ਸੀ delhi ਵਾਲੀ, ਉਹਦੀ ਤਰਜ਼ ਤੇ ਪੰਜਾਬ 'ਚ ਵੀ ਰੇਡ ਹੋਈ ਈਡੀ ਦੀ ਬਟਾਲੇ ਦੇ ਨਜ਼ਦੀਕ ਇੱਕ ਪਿੰਡ ਦੇ ਵਿੱਚ। ਔਰ ਉਸ ਤੋਂ ਬਾਅਦ ਜੇਕਰ ਗੱਲ ਕਰੀਏ ਤਾਂ ਮੁੱਖ ਮੰਤਰੀ ਕਹਿੰਦੇ ਵੀ ਅਰਵਿੰਦ ਕੇਜਰੀਵਾਲ ਇਮਾਨਦਾਰ ਨੇ ਪੰਜਾਬ ਪ੍ਰਤੀ, ਇਸ ਕਰਕੇ ਉਹ ਜਦੋਂ ਜ਼ਮਾਨਤ ਮਿਲੀ ਹੈ ਸਿੱਧਾ ਪੰਜਾਬ ਦੇ ਦੌਰੇ ਤੇ ਆ ਗਏ ਨੇ, ਉਹ ਆਪਣੇ ਘਰ ਤੱਕ ਨਹੀਂ ਗਏ, ਨਹੀਂ ਵੀ ਉਹ ਆਪਣੇ ਘਰ ਰਹਿ ਕੇ ਜਿਹੜੇ 15 ਦਿਨ ਹੈਗੇ, 30 ਦਿਨ ਹੈਗੇ, ਉੱਥੇ ਰਹਿ ਲੈਣ।
ਇਸ ਤਰ੍ਹਾਂ ਇਸ ਤੋਂ ਵੱਡਾ ਹੋਰ ਕੀ ਹਾਸੋਹਾਣੀ ਗੱਲ ਹੋ ਸਕਦੀ ਹੈ ਕਿ ਉਹਨੇ ਬੇਲ ਤਾਂ ਮਿਲੀ ਹੈ ਔਰ 1 ਤਰੀਕ ਨੂੰ ਅੱਜ ਦਾ ਦਿਨ ਹੀ ਹੈ, ਉਹਦੇ ਕੋਲ ਕੱਲ੍ਹ ਨੂੰ ਉਹਨੂੰ ਜਾ ਕੇ ਫਿਰ ਜੇਲ੍ਹ 'ਚ ਜਾਣਾ ਪੈਣਾ। ਉਹਨੂੰ ਪ੍ਰਚਾਰ ਦੀ ਮਿਲੀ, ਪ੍ਰਚਾਰ ਦੇ ਲਈ, ਉਹਨੂੰ ਸਰਕਾਰੀ ਕੰਮਾਂ ਲਈ ਜਾਂ ਹੋਰ ਕਿਸੇ ਕੰਮਾਂ ਲਈ ਬੇਲ ਹੀ ਨਹੀਂ ਮਿਲੀ। ਉਹਨੂੰ ਤਾਂ ਆਪਣੀ ਰਿਕੁਐਸਟ ਕੀਤੀ ਔਰ ਉਸ ਦੀ ਰਿਕੁਐਸਟ ਮਾਨਯੋਗ ਅਦਾਲਤ ਨੇ ਮਨਜ਼ੂਰ ਕੀਤੀ, ਉਹਦੇ 'ਤੇ ਅਸੀਂ ਕੀ ਕਰ ਸਕਦੇ ਹਾਂ? ਜਿੱਥੇ ਤੱਕ ਰਹਿ ਗਈ delhi ਦੀ ਸ਼ਰਾਬ ਦੇ ਘੁਟਾਲੇ ਦੀ, ਅਸੀਂ ਤਾਂ ਜਿਸ ਦਿਨ ਇਲੈਕਸ਼ਨ ਸ਼ੁਰੂ ਡਿਕਲੇਅਰ ਉਸ ਤੋਂ ਪਹਿਲਾਂ ਵੀ ਜਦੋਂ ਸਾਡੇ ਇਹਨਾਂ ਦੇ ਘੁਟਾਲਾ, delhi ਦਾ ਘੁਟਾਲਾ ਉਜਾਗਰ ਹੋਇਆ, ਅਸੀਂ ਸਾਰੇ ਇਲੈਕਸ਼ਨ ਕਮਿਸ਼ਨ ਦੇ ਕੋਲ ਜਾ ਕੇ ਅਸੀਂ ਆਪਣੀ ਦਰਖਾਸਤ ਦੇ ਕੇ ਆਏ ਸੀ, ਉਹਨਾਂ ਨੂੰ ਅਪੀਲ ਕਰਕੇ ਆਏ ਸੀ ਕਿ ਜਿਸ ਤਰੀਕੇ ਦਾ ਘੁਟਾਲਾ delhi 'ਚ ਹੋਇਆ ਉਸੇ ਤਰ੍ਹਾਂ ਦਾ ਹੀ ਘੁਟਾਲਾ ਪੰਜਾਬ 'ਚ ਹੋਇਆ, ਕਿਉਂਕਿ ਦੋਨਾਂ ਪਾਸੇ ਇੱਧਰਲੀ ਸਰਕਾਰ ਦਾ ਪੱਖ ਵੀ ਉਹੀ ਆ, ਉਹੀ ਲੋਕ ਨੇ ਇੱਧਰਲੇ ਸਰਕਾਰ ਪੱਖ ਦੇ, ਉਹੀ ਲੋਕ ਨੇ ਜਿਹੜੇ ਸ਼ਰਾਬ ਦੇ ਘੁਟਾਲੇ 'ਚ ਉੱਥੇ delhi ਮੁਲੱਵਸ ਨੇ। ਸੇਮ ਪਾਲਿਸੀ ਨੂੰ ਇੱਥੇ ਲਾਗੂ ਕੀਤਾ ਆ, ਸੇਮ ਘੁਟਾਲਾ ਇੱਥੇ ਵੀ ਆ, ਔਰ ਤੁਸੀਂ ਆਪ ਹੀ ਆਪਣਾ ਜਵਾਬ ਦੇ ਰਹੇ ਹੋ ਕਿ ਉਸ ਤਰੀਕੇ ਨਾਲ ਇੱਥੇ ਰੇਡ ਕਰਕੇ ਤੁਸੀਂ ਦੇਖਦੇ ਹੋ ਕੋਈ 40-45 ਕਰੋੜ ਰੁਪਇਆ ਜਿਹੜਾ 50 ਕਰੋੜ ਦੇ ਕਰੀਬ 'ਚ ਰੌਲਾ ਪੈ ਰਿਹਾ। ਬਾਕੀ ਅਥੈਂਟਿਕ ਕੀ ਹੈ ਉਹ ਤੁਹਾਨੂੰ ਪਤਾ, ਕਹਿ ਰਹੇ ਕਿ 40 ਤੋਂ ਲੈ ਕੇ 50 ਕਰੋੜ ਰੁਪਏ ਤੱਕ ਨਕਦ ਫੜਿਆ ਵੀ ਗਿਆ। ਸੋ ਇਹ ਜਿਹੜੀਆਂ ਚੀਜ਼ਾਂ ਆ ਇਹ ਆਪਣੇ ਆਪ 'ਚ ਦਰਸਾਉਂਦੀਆਂ ਆ ਕਿ ਇਮਾਨਦਾਰ ਕਿੰਨੇ ਕੁ ਨੇ, ਕਿੰਨੇ ਕੁ ਇਮਾਨਦਾਰੀ ਦੇ ਇਹਨਾਂ ਦੇ ਜਿਹੜੇ ਝੰਡੇ ਗੱਡੇ ਆ। ਲੋਕ ਕੋਈ ਵੀ ਇਹਨਾਂ 'ਤੇ ਯਕੀਨ ਨਹੀਂ ਕਰਦਾ। ਨਹੀਂ ਤਾਂ ਮੈਂ ਕਹਾਂ ਕਿ 10 ਆਦਮੀਆਂ ਨੂੰ ਖੜ੍ਹੇ ਕਰਕੇ ਦੇਖ ਲਓ, ਜੇ ਉਹਨਾਂ ਦੇ ਕੋਈ ਵੀ ਇਸ ਗੱਲ ਦੇ ਉੱਤੇ ਯਕੀਨ ਕਰਨ ਨੂੰ ਤਿਆਰ ਤੁਹਾਨੂੰ ਕੋਈ ਨਹੀਂ ਮਿਲੇਗਾ। ਸੋ ਕਰਪਟ ਵੀ ਹੈ, ਬੇਈਮਾਨ ਵੀ ਹੈ, ਔਰ ਝੂਠੇ ਜਿਹੜੇ ਆ, ਝੂਠ ਬੋਲਣ 'ਚ ਵੀ ਮਾਹਰ ਨੇ। ਉਹਦੇ 'ਚ ਕੇਜਰੀਵਾਲ ਦੀ ਇਸ ਮਾਮਲੇ 'ਚ ਵੀ ਮਹਾਰਤ ਹੈ।
ਸਾਂਪਲਾ ਸਾਹਿਬ, ਕਿਸਾਨਾਂ ਨੇ ਵਿਰੋਧ ਕਰ ਰਹੇ ਸੀ ਲਗਾਤਾਰ, ਕਿੰਨਾ ਕੁ ਪ੍ਰਭਾਵ ਉਹ ਹੁਸ਼ਿਆਰਪੁਰ ਸੀਟ ਦੇ ਉੱਪਰ ਪਿਆ? ਕਿਸਾਨ ਕਿੰਨਾ ਕੁ ਹੁਣ ਵੀ ਵਿਰੋਧ ਕਰ ਰਹੇ, ਕਿੰਨੇ ਕਿਸਾਨ ਜਿਹੜੇ ਨੇ ਉਹ ਨਾਲ ਨੇ?
ਦੇਖੋ, ਇਹਨਾਂ ਚੀਜ਼ਾਂ ਦਾ ਮੈਂ ਕਿਉਂਕਿ ਇਫੈਕਟ ਤਾਂ ਕਿਸੇ ਵੀ ਚੁਣਾਵ ਦੇ ਵਿੱਚ ਜਾ ਕੇ ਕਿਸੇ ਨੂੰ ਰੋਕਣਾ, ਉਹਦਾ ਇਫੈਕਟ ਤਾਂ ਪੈਂਦਾ ਹੈ, ਪਰ ਜਿਹੜਾ ਜਿਸ ਤਰੀਕੇ ਨਾਲ ਉਹ ਕੀਤਾ ਜਾ ਰਿਹਾ, ਉਹ ਕਿਸਾਨ ਨਹੀਂ ਕਰ ਰਹੇ। ਉਹ ਤਾਂ ਪ੍ਰੋਤਸਾਹਿਤ ਕਰਨ ਦੇ ਲਈ ਦੂਸਰੀਆਂ ਪਾਰਟੀਆਂ ਖੜ੍ਹੀਆਂ ਕਰ ਰਹੀਆਂ, congress ਦੇ ਲੋਕ ਖੜ੍ਹੇ ਕਰ ਰਹੇ ਨੇ, ਆਮ ਆਦਮੀ ਪਾਰਟੀ ਦੇ ਲੋਕ ਜਿਹੜੇ ਇਹਨਾਂ ਨੂੰ ਖੜ੍ਹਾ ਕਰਕੇ BJP ਦਾ ਵਿਰੋਧ ਕਰਵਾ ਰਹੇ ਨੇ। ਜਦ ਕਿ ਮੋਦੀ ਜੀ ਨੇ ਜਿਹੜੀਆਂ ਸਾਰੀਆਂ ਸਕੀਮਾਂ ਉਹਨਾਂ ਨੇ ਕਿਸਾਨਾਂ ਲਈ ਲਾਈ ਹੈ, ਚਾਹੇ ਉਹ ਕਿਸਾਨ ਫਸਲ ਬੀਮਾ ਯੋਜਨਾ ਆ, ਚਾਹੇ ਅੱਜ ਖਾਦਾਂ ਦੀ ਪੂਰਤੀ ਹੈ। ਕਦੀ ਤੁਸੀਂ ਦੇਖਿਆ ਅੱਜ ਜਦੋਂ ਦੇ ਮੋਦੀ ਜੀ ਆਏ, ਕਦੀ ਤੁਸੀਂ ਕਿਸੇ ਨੇ ਦੇਖਿਆ ਨਹੀਂ ਹੋਣਾ ਕਿ ਕਦੀ ਵੀ ਧਰਨਾ ਪ੍ਰਦਰਸ਼ਨ ਖਾਦਾਂ ਨੂੰ ਲੈ ਕੇ ਜਾਂ ਸਪਰੇਆਂ ਨੂੰ ਲੈ ਕੇ, ਜਿਹੜੇ ਪੈਸਟੀਸਾਈਡ ਵਾਸਤੇ। ਨਹੀਂ ਤਾਂ ਪਹਿਲਾਂ ਤਾਂ ਇੱਥੇ ਰੋਜ਼ ਸੜਕਾਂ ਘੇਰੀਆਂ ਹੁੰਦੀਆਂ ਸੀ, ਜੀਟੀ ਰੋਡ ਹਾਈਵੇ ਘੇਰੇ ਹੁੰਦੇ ਸੀ ਕਿਸਾਨ। ਕਿਸਾਨ ਉੱਧਰੋਂ ਸਾਰੇ ਵਿਹਲੇ ਕੀਤੇ, 6-6 ਹਜ਼ਾਰ ਰੁਪਇਆ ਉਹਨਾਂ ਦੇ ਹਰ ਸਾਲ ਦਾ ਉਹਨਾਂ ਦੇ ਖਾਤਿਆਂ 'ਚ ਵੀ ਜਾਂਦਾ ਹੈ। ਉੱਧਰੋਂ ਵਿਹਲੇ ਹੋ ਗਏ, ਹੁਣ ਇਹਨਾਂ ਨੇ ਉੱਧਰੋਂ ਪ੍ਰੋਤਸਾਹਿਤ ਦੇ ਕੇ ਉਹਨਾਂ ਨੂੰ ਜਿਹੜੀ ਹੈ ਇੱਧਰਲੇ ਪਾਸੇ ਨੂੰ ਪ੍ਰੋਤਸਾਹਿਤ ਕਰ ਦਿੱਤਾ, ਉਗਰ ਕਰ ਦਿੱਤਾ, ਉਕਸਾਇਆ ਹੈ ਉਹਨਾਂ ਨੂੰ, ਮੈਂ ਕਹਿ ਸਕਦਾ ਉਹ ਉਕਸਾਇਆ ਹੈ। ਔਰ ਇਹ ਹਕੀਕਤ ਦੇ ਵਿੱਚ ਕਿਸਾਨ ਕੋਲ ਅੱਜ ਦੀ ਡੇਟ 'ਚ ਟਾਈਮ ਕਿੱਥੇ ਹੈ ਕਿ ਉਹ ਧਰਨੇ ਪ੍ਰਦਰਸ਼ਨ ਕਰ ਸਕੇ? ਕਣਕਾਂ ਵੱਢ ਦਿੱਤੀਆਂ, ਮੂਹਰੇ ਅੱਗੇ ਖੇਤ ਤਿਆਰ ਕਰਨੇ ਆ, ਹੋਰ ਫਸਲਾਂ ਬੀਜਣੀਆਂ, ਇੰਨੀ ਗਰਮੀ ਦੇ ਵਿੱਚ ਕੌਣ ਬੈਠਦਾ? ਇਹ ਸਭ ਜਿਹੜਾ ਆ ਫਿਕਸ ਜਿਹੜਾ ਮੈਂ ਜਿਹਨੂੰ ਫਿਕਸ ਕੀਤਾ, ਪ੍ਰਨਿਯੋਜਿਤ ਜਿਹੜਾ ਆ ਉਹ ਕਾਰਜਕ੍ਰਮ ਹੈਗਾ। ਸੋ ਇਹ ਕਿਸਾਨੀ ਦੇ ਨਾਂ ਦੇ ਉੱਤੇ ਇਹ ਦੇਸ਼ ਦੀ ਜਿਹੜੀ ਅਰਥ ਵਿਵਸਥਾ ਨੂੰ ਬਹੁਤ ਵੱਡਾ ਘਾਟਾ ਪੈ ਰਿਹਾ। ਪਰ ਇਹਦੇ ਨਾਲ ਜਿੰਨਾ ਵੱਡਾ ਪੰਜਾਬ ਨੂੰ ਘਾਟਾ ਪਿਆ, ਦੇਖੋ ਪੰਜਾਬ ਦੀ ਇੰਡਸਟਰੀ ਖਰਾਬ ਹੋਈ, ਪੰਜਾਬ ਦੇ ਲੋਕ ਖਰਾਬ ਹੋਏ, ਪੰਜਾਬ ਦੇ ਬਾਹਰਲੇ ਲੋਕਾਂ ਨੇ ਆਉਣਾ ਜਾਣਾ ਇੱਥੇ ਘਟਿਆ, ਵਿਸ਼ਵਾਸ ਘਟਿਆ ਪੰਜਾਬ ਦੇ ਉੱਤੇ, ਪੰਜਾਬ ਦੀ ਸਰਕਾਰ ਦੀ ਜਿਹੜੀ ਕਾਰਗੁਜ਼ਾਰੀ ਦੇ ਉੱਤੇ ਅੰਕੁਸ਼ ਹੋਏ। ਉਹਦੇ ਨਾਲ ਵੱਡੇ ਵੱਡੇ ਉਦਯੋਗਪਤੀ ਜਿਹੜੇ ਆਏ ਵੀ ਸੀ ਪਹਿਲਾਂ ਇੱਥੇ, ਜਿਹੜਾ ਕਹਿ ਰਹੇ ਸੀ ਅਸੀਂ ਜਿਹੜੇ ਇਨਵੈਸਟ ਕਰਨ ਲਈ ਆ ਰਹੇ ਇਨਵੈਸਟ ਪੰਜਾਬ ਇਹ ਉਹ ਕਰਨ, ਉਹ ਜਿੰਨੇ ਵੀ ਆਏ ਅੱਜ ਸਾਰੇ ਦੇ ਸਾਰੇ ਵਾਪਸ ਚਲੇ ਗਏ, ਇੱਕ ਵੀ ਇੱਥੇ ਨਹੀਂ ਬਚਿਆ। ਜੇ ਮੰਨ ਲਓ ਜੇ 5 ਜਾਂ 10% ਸ਼ਾਇਦ ਹੋਵੇ, ਅਦਰਵਾਈਜ਼ ਸਾਰੇ ਵਾਪਸ ਚਲੇ ਗਏ। ਉਹਦਾ ਕਾਰਨ ਜਿਹੜਾ ਸੀ ਉਹ ਕਿਸਾਨੀ ਦਾ ਨਾਂ ਦੇ ਉੱਤੇ ਖੜ੍ਹੇ ਕੀਤੇ ਜਿਹੜੀਆਂ ਰੁਕਾਵਟਾਂ ਆ, ਉਹਦੇ ਨਾਲ ਜਿਹੜਾ ਵਪਾਰ ਨੂੰ ਵੀ ਘਾਟਾ ਪਿਆ, ਇੰਡਸਟਰੀ ਨੂੰ ਘਾਟਾ ਪਿਆ, ਪੰਜਾਬ ਦੀ ਹੋਂਦ ਦੇ ਉੱਤੇ ਜਿਹੜੇ ਬੜਾ ਵੱਡਾ ਸਵਾਲ ਜਿਹੜਾ ਲੱਗਾ ਆ, ਔਰ ਲੋਕਾਂ 'ਚ ਵਿਸ਼ਵਾਸ ਜਿਹੜਾ ਪੰਜਾਬ ਦੇ ਉੱਤੇ ਜਿਹੜਾ ਨਹੀਂ ਚੱਕ, ਉਹ ਚੱਕ ਹੋ ਗਿਆ, ਉਹ ਜਿਹੜਾ ਬਹੁਤ ਵੱਡਾ ਨੁਕਸਾਨ, ਉਹ ਸ਼ਾਇਦ ਪੂਰਤੀ ਨੂੰ ਬਹੁਤ ਵੱਡਾ ਟਾਈਮ ਲੱਗੇਗਾ। ਪਹਿਲਾਂ ਆਤੰਕਵਾਦ ਦਾ ਸੰਤਾਪ ਹੋ ਗਿਆ, ਹੁਣ ਇਹ ਕਿਸਾਨ ਦੇ ਨਾਂ ਦੇ ਉੱਤੇ ਇਹ ਸੰਤਾਪ ਅਸੀਂ ਭੋਗ ਰਹੇ ਕਿ ਇਕੱਲਾ ਪੰਜਾਬ 'ਚ ਹੀ ਤਾਂ ਕਿਸਾਨ ਹੈ ਨਹੀਂ, ਕਿਸਾਨ ਤਾਂ ਪੂਰੇ ਹਿੰਦੁਸਤਾਨ 'ਚ ਹੈ, ਉਹ ਬੜਾ ਖੁਸ਼ਹਾਲ ਹੈ, ਉਹ ਬੜਾ ਕੰਮ ਕਰ ਰਿਹਾ, ਉਹ ਤਾਂ ਬੜਾ ਠੀਕ ਠਾਕ ਹੈ। ਇਕੱਲੇ ਪੰਜਾਬ ਨੂੰ ਹੀ ਕਿਉਂ ਸਮੱਸਿਆ ਆ? ਕਿ ਪੰਜਾਬ ਨਹੀਂ ਇਹਦੇ 'ਤੇ ਇਹਨਾਂ ਨੂੰ ਸਮੱਸਿਆ ਦਾ ਕਾਰਨ ਜਿਹਨਾਂ ਨੂੰ ਜੋ ਮਰਜ਼ੀ ਪੁੱਛ ਲਓ ਸਮਝ ਨਹੀਂ ਆਉਂਦੀ। ਜਿਹੜੀ ਉਹ ਕਹਿੰਦੇ MSP ਦੀ, ਜੋ ਤੁਸੀਂ 2-3 ਫਸਲਾਂ ਬੀਜਦੇ ਆ, ਤੁਸੀਂ ਕਣਕ ਝੋਨਾ ਬੀਜਦੇ ਹੋ 100% ਚੱਕਿਆ ਜਾਂਦਾ, ਤੁਸੀਂ ਗੰਨਾ ਬੀਜਦੇ ਹੋ 100%, ਉਹ ਚੌਥੀ ਕੋਈ ਫਸਲ ਤੁਸੀਂ ਬੀਜਦੇ ਨਹੀਂ, ਜਿਹੜੀ ਬੀਜਦੇ ਹੋ ਉਹ ਦੱਸੋ, ਉਹਦੇ 'ਤੇ ਅਸੀਂ MSP ਕਰਵਾ ਦਿੰਦੇ ਹਾਂ। ਜਿਹੜੀ ਚੀਜ਼ ਤੁਸੀਂ ਵੇਚਣੀ ਨਹੀਂ, ਬੀਜਣੀ ਨਹੀਂ, ਜਿਹੜੇ ਉਹ ਉਹਦੇ 'ਤੇ ਲੈ ਕੇ ਤੁਸੀਂ ਪੰਗਾ ਪਾ ਕੇ ਖੜ੍ਹੇ ਆ। 23 ਦੀਆਂ 23 ਫਸਲ ਤੁਸੀਂ ਬੀਜਣੀ ਨਹੀਂ, ਜਿਹੜੇ ਬੀਜਦੇ ਹੋ ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ, ਉਹ ਆਪਣੇ ਆਪ ਖੁਸ਼ਹਾਲ ਨੇ। ਔਰ ਤੁਹਾਡੇ ਇੱਥੇ 100% ਫਸਲ ਚੱਕੀ ਜਾਂਦੀ ਹੈ, ਬਾਕੀ ਦੂਸਰੇ ਸੂਬਿਆਂ 'ਚ ਕਿਸੇ 'ਚ ਵੀ 100% ਫਸਲ ਨਹੀਂ ਚੱਕੀ ਜਾਂਦੀ। ਹਰਿਆਣਾ 'ਚ ਵੀ 90% ਚੱਕੀ ਜਾਂਦੀ, ਬਾਕੀ 10 ਤੋਂ 15% ਫਸਲ ਚੱਕੀ ਜਾਂਦੀ ਹੈ। ਪਰ ਇੱਥੇ 100% ਹੋਣ ਦੇ ਬਾਵਜੂਦ ਵੀ ਬਸ ਇਹ ਸਮੱਸਿਆ ਹੈ ਨਹੀਂ, ਬਣਾਈ ਗਈ, ਖੜ੍ਹੀ ਕੀਤੀ ਹੈ, ਇਹ ਤਾਂ ਸਪਾਂਸਰਡ ਹੈ।
ਮੁੱਖ ਮੰਤਰੀ ਦੀ ਕੀ ਭੂਮਿਕਾ ਸਮਝਦੇ ਹੋ ਉਹਦੇ ਵਿੱਚ ਪੂਰਾ? ਕਿਉਂਕਿ ਉਹ ਕਹਿੰਦੇ ਵੀ ਮੈਂ ਤੇ ਦੋਵੇਂ ਪਾਸੇ ਜਾ ਕੇ ਹੱਲ ਕਰਨ ਦੀ ਕੋਸ਼ਿਸ਼ ਕੀਤੀ, ਕੇਂਦਰੀ ਮੰਤਰੀ ਵੀ ਬੁਲਾਏ, ਇੱਧਰੋਂ ਕਿਸਾਨਾਂ ਦੇ ਨਾਲ ਵੀ ਖੜਾ ਹੋਣ ਦੀ ਕੋਸ਼ਿਸ਼ ਕੀਤੀ, ਲੇਕਿਨ ਪੰਜਾਬ ਦੇ ਕਿਸਾਨਾਂ ਨੂੰ ਔਰ ਪੰਜਾਬ ਦੇ ਲੋਕਾਂ ਨੂੰ delhi ਕਿਉਂ ਨਹੀਂ ਜਾਣ ਦਿੱਤਾ ਗਿਆ? ਕਿਉਂ ਰੋਕਾਂ ਲਾਈਆਂ, ਕਿੱਲਾਂ ਲਾਈਆਂ, ਅੱਥਰੂ ਗੈਸ ਗੋਲੇ ਸੁੱਟੇ? ਇਹ ਮਤਲਬ ਇੱਕ ਕਹਿ ਲਈਏ ਵੀ ਕਿਸ ਤਰੀਕੇ ਦਾ ਸਿੰਪਥੀ ਚੀਜ਼ ਆ ਜਾਂ ਪੱਤਾ ਖੇਡਿਆ ਗਿਆ, ਕਿ ਤੁਸੀਂ ਕੀ ਸਮਝਦੇ ਹੋ, ਕੀ ਭੂਮਿਕਾ ਇਸ ਵਕਤ?
ਦੇਖੋ, ਪਹਿਲਾਂ ਪਿੰਡਾਂ ਦੇ ਵਿੱਚ ਇੱਕ ਫੱਫਾ ਕੁੱਟਣੀ ਦੀ ਭੂਮਿਕਾ ਹੁੰਦੀ ਸੀ, ਉਹ ਕਿਤੇ ਨਾ ਕਿਤੇ ਪੁੱਠਾ ਸਿੱਧਾ, ਲੈ ਵੀ ਮੁੰਡੇ ਦਾ ਰਿਸ਼ਤਾ ਹੋ ਗਿਆ, ਹੁਣ ਇਹਨੂੰ ਮਿਰਗੀ ਦਾ ਦੌਰਾ ਵੀ ਖਤਮ ਹੋ ਜਾਣਾ। ਭਾਵ ਇਸ ਤਰ੍ਹਾਂ ਦਾ ਹੀ ਉਹ ਰੋਲ ਅਦਾ ਕੀਤਾ। ਮੈਨੂੰ ਇੱਕ ਵੀ ਸਟੇਟਮੈਂਟ ਦੱਸ ਦੇਣ ਕਿ ਜਿਹਦੇ 'ਚ ਉਹਨਾਂ ਦੀ ਤੁਹਾਨੂੰ ਇਹ ਲੱਗੀ ਹੋਵੇ ਕਿ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਇਹਦੇ 'ਚ ਜਿਹੜਾ ਸੀਰੀਅਸਲੀ ਉਹਨੇ ਗੱਲ ਨੂੰ ਖਤਮ ਕਰਨ ਦੇ, ਉਹ ਜਿੰਨੀ ਵਾਰ ਬੈਠਾ ਉਹਨੇ ਗੱਲ ਨੂੰ ਉਕਸਾਇਆ, ਉਹਨੂੰ ਹੋਰ ਉਕਸਾਇਆ, ਔਰ ਉਕਸਾਉਣ ਦਾ ਹੀ ਜਿਹੜਾ ਕਾਰਨ ਹੈ ਕਿ ਉੱਥੇ ਜਿਹੜੇ ਬਾਰਡਰ 'ਤੇ ਬਿਠਾਏ ਉਹਨੇ, ਫਿਰ ਦੁਬਾਰਾ ਇਹਨਾਂ ਨੂੰ delhi ਵੱਲ ਨੂੰ ਭੇਜਣ ਦਾ ਕੰਮ ਵੀ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਦਾ ਕੰਮ ਸੀਗਾ, ਪਰ ਉਹ ਉਹਦੇ 'ਚ ਕਾਮਯਾਬ ਨਹੀਂ ਹੋ ਗਿਆ। ਹੁਣ ਉਹਦੇ ਗਲ ਆਪਣੀ ਪਈ ਹੈ, ਕਿਉਂਕਿ ਬਾਰਡਰ ਤਾਂ ਪੰਜਾਬ ਦਾ ਬੰਦ ਹੈ। ਸੋ ਇਹ ਜਿਹੜਾ ਕਰਨ ਵਾਲਾ ਉਹਦੀਆਂ ਦੇਖਿਆ ਜਾਵੇ ਤਾਂ ਉਹ ਕਮੇਡੀਅਨ ਹੈ ਔਰ ਕਮੇਡੀਅਨ ਦੇ ਰੂਪ 'ਚ ਇਹ ਕੰਮ ਕਰ ਰਿਹਾ। ਪੰਜਾਬ ਸਰਕਾਰ ਵੀ ਉੱਦਾਂ ਦੀ ਚਲਾ ਰਿਹਾ, ਹਾਸੋਹਾਣੀ ਜਿਹੀਆਂ, ਔਰ ਜਦੋਂ ਵੀ ਗੱਲਾਂ ਸੁਣ ਲਓ ਕਿ ਕਲੀਰ ਦੀ ਸੁਣਾਤੀ, ਇੱਧਰ ਦੀਆਂ ਸੁਣਾਤੀਆਂ। ਇਹ ਮੁੱਖ ਮੰਤਰੀ ਦੀਆਂ ਲਈਆਂ ਜਿਹੜੀਆਂ ਭਾਸ਼ਾਵਾਂ ਨਹੀਂ ਹੈਗੀਆਂ, ਇਹ ਤਾਂ ਇੱਕ ਮਸਕਰਿਆਂ ਦੀਆਂ ਭਾਸ਼ਾ ਸੀ। ਉਹ ਮਸਕਰਾ ਉਹ ਹਾਲੇ ਵੀ ਪੰਜਾਬ ਸਰਕਾਰ ਨੂੰ ਮਸਕਰਿਆਂ ਵਾਂਗੂ ਹੀ ਬਣਾ ਰਿਹਾ ਬਸ। ਇਸ ਤੋਂ ਇਲਾਵਾ ਕਿਤੇ ਵੀ ਮੈਨੂੰ ਉਹ ਗੰਭੀਰ ਨਹੀਂ ਲੱਗਾ। ਔਰ ਜਿਹੜੀਆਂ ਸਰਕਾਰਾਂ ਚਲਾਉਣ ਦੇ ਲਈ ਆਦਮੀ ਨੂੰ ਗੰਭੀਰ ਹੋਣਾ ਬਹੁਤ ਜਿਹੜਾ ਸੁਭਾਅ 'ਚ ਗੰਭੀਰਤਾ ਹੋਣੀ ਬਹੁਤ ਜ਼ਰੂਰੀ ਹੈ, ਕਿਉਂਕਿ ਹਰ ਚੀਜ਼ ਦੀ ਸੀਰੀਅਸਨੈਸ ਨੂੰ ਵੀ ਸਮਝਣਾ ਵੀ ਹੈ, ਸਮਝਣ ਤੋਂ ਬਾਅਦ ਹੀ ਸਮਾਧਾਨ ਕਰਨਾ। ਜੇ ਉਹਨੇ ਚੁਟਕਲਿਆਂ 'ਚ ਹੀ ਸਮਝਣਾ ਅਤੇ ਚੁਟਕਲਿਆਂ 'ਚ ਹੀ ਸਮਾਧਾਨ ਕਰਨਾ, ਤਾਂ ਉਹ ਪੰਜਾਬ ਫਿਰ ਇੱਦਾਂ ਹੀ ਹਾਸਿਆਂ 'ਚ ਨਿਕਲ ਜਾਏਗਾ। ਇਹ ਦੇਸ਼ ਦੀ ਔਰ ਸਾਡੀ ਸਮਾਜ ਦੀ ਔਰ ਸਾਡੇ ਪੰਜਾਬੀਆਂ ਦੀ ਬਹੁਤ ਵੱਡੀ ਚਿੰਤਾ ਦਾ ਵਿਸ਼ਾ ਹੈ ਸਾਡਾ।
ਕੈਬਨਿਟ ਮੰਤਰੀ ਹੋਣ ਔਰ ਵੀਡੀਓ, ਅਸ਼ਲੀਲ ਵੀਡੀਓ ਵਾਇਰਲ ਹੋ ਜਾਣ, ਪਹਿਲਾਂ ਇੱਕ ਹੋਈ, ਹੁਣ ਦੂਸਰੀ ਵਾਰ ਫੇਰ ਹੋ ਗਈ, ਕਿਵੇਂ ਦੇਖਦੇ ਹੋ?
ਇਹ ਤਾਂ ਚਲੋ ਖੈਰ ਕਾਨੂੰਨ ਦਾ ਕੰਮ ਹੈ, ਮੈਂ ਉਹਦੇ 'ਤੇ ਕੋਈ ਜ਼ਿਆਦਾ ਕੰਮ ਨਹੀਂ ਕਹਿ ਰਿਹਾ। ਮੈਂ ਦੇਖੀ ਵੀ ਨਹੀਂ, ਜਿਹੜੀ ਚੀਜ਼ ਮੈਂ ਦੇਖੀ ਨਹੀਂ, ਮੇਰੇ ਤੱਕ ਪਹੁੰਚੀ ਨਹੀਂ, ਮੈਂ ਉਹਦੇ 'ਤੇ ਮੈਂ ਜ਼ਿਆਦਾ ਟੀਕਾ ਟਿੱਪਣੀ ਕਰਾਂ, ਮੇਰਾ ਖਿਆਲ ਉਹ ਮੈਨੂੰ ਠੀਕ ਵੀ ਨਹੀਂ ਲੱਗਦਾ। ਪਰ ਹਾਂ, ਜੇ ਕੋਈ ਗੱਲ ਆਈ ਹੈ ਤੇ ਜਿਹੜਾ ਕਾਨੂੰਨ ਨੂੰ ਆਪਣੀ ਕਾਰਵਾਈ ਕਰਨੀ ਚਾਹੀਦੀ, ਜੇ ਉਹਦੇ 'ਤੇ ਕੋਈ ਗਲਤ ਹੈ ਤਾਂ ਉਹਦੇ 'ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਮੇਰਾ ਆਖਰੀ ਸਵਾਲ ਹੈ, ਚਾਹੇ ਥੋੜ੍ਹਾ ਇਸ ਤੋਂ ਹਟ ਕੇ ਹੈ, ਤੁਸੀਂ ਵੀ ਲੰਮੇ ਸਮੇਂ ਤੋਂ ਪਾਰਟੀ ਦੇ ਨਾਲ ਨਾਰਾਜ਼ ਚੱਲ ਰਹੇ ਸੀ, ਸੁਲ੍ਹਾ ਹੋ ਗਈ ਹੈ ਜਾਂ ਸਾਥ ਹਲੇ ਵੀ ਪਾਰਟੀ ਦਾ ਦੇ ਰਹੇ ਹੋ? ਵਿਚਾਰਧਾਰਾ ਵੱਖਰੀ ਸੀ, ਪਾਰਟੀ ਉਸੀ ਹੈ ਹਲੇ ਤੱਕ ਵੀ?
ਮੈਂ ਲੁਧਿਆਣੇ ਦਾ ਇੰਚਾਰਜ ਸੀ ਔਰ ਜਿਹੜਾ 30 ਤਰੀਕ 5 ਜਿਹੜਾ 6 ਵਜੇ ਤੱਕ ਮੈਂ ਆਪਣਾ ਜਿਹੜਾ ਉੱਥੇ ਮੇਰੀ ਡਿਊਟੀ ਜਿੱਥੇ ਲੱਗੀ ਸੀ, ਮੈਂ ਉੱਥੇ ਆਪਣਾ ਫਰਜ਼ ਅਦਾ ਕਰਕੇ ਆਇਆ। ਪਾਰਟੀ ਦੇ ਪ੍ਰਤੀ ਜਿਹੜੀ ਮੇਰੀ ਡਿਊਟੀ ਬਣਦੀ ਸੀ, ਮੈਂ ਉਹ ਨਿਭਾ ਰਿਹਾ। ਪਾਰਟੀ ਦਾ ਕਾਰਜਕਰਤਾ ਸੀ, ਹਾਂ ਤੇ ਰਹਾਂਗਾ।
ਬਿਲਕੁਲ, ਧੰਨਵਾਦ। ਤਾਂ ਤਮਾਮ ਮੁੱਦਿਆਂ ਦੇ ਉੱਪਰ ਗੱਲਬਾਤ ਹੋਈ ਹੈ। Vijay Sampla ਸੀ, BJP ਦੇ ਸੀਨਿਅਰ ਲੀਡਰ ਵੀ ਰਹੇ ਨੇ ਔਰ ਹੁਣ ਜੇਕਰ ਗੱਲ ਕਰੀਏ ਤਾਂ ਇਲੈਕਸ਼ਨਸ ਦਾ ਅੱਜ ਦਿਨ ਹੈ, ਕਿਸ ਤਰੀਕੇ ਹਰੇਕ ਉਮੀਦਵਾਰ ਆਪਣੀ vote ਦਾ ਇਸਤੇਮਾਲ ਕਰ ਰਿਹਾ ਹੈ, ਲੇਕਿਨ ਹਰੇਕ ਜਗ੍ਹਾ ਦੇ ਉੱਪਰ, ਵੱਖ-ਵੱਖ ਜਗ੍ਹਾ ਦੇ ਉੱਪਰ ਕਹਿ ਲਈ ਵੀ ਇੱਕੋ ਹੀ ਨਾਕਾ ਲੱਗਿਆ ਹੋਇਆ ਜਾਂ ਨਾਅਰਾ ਲੱਗਿਆ ਹੋਇਆ ਵੀ ਲੋਕਤੰਤਰੀ ਹੱਕ ਜਿਹੜਾ ਉਸ ਨੂੰ ਸੋਚ ਸਮਝ ਕੇ ਵਰਤਿਆ ਜਾਵੇ। ਕੈਮਰਾ ਪਰਸਨ ਗਣੇਸ਼ ਦੇ ਨਾਲ ਮਨਜੋਤ ਸਿੰਘ ਕੰਗ, DainikSavera TV, Hoshiarpur.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।